ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਆ ਬਾਈ ਨੇ ਆਪਣੇ ਨਾਲ ਗੱਲਬਾਤ ਕਰਨੀ ਆ। ਆ ਬਾਈ ਦੀ ਗੱਲ ਗੌਰ ਨਾਲ ਸੁਣਿਓ। ਜਿਹੜਾ ਕੱਲ ਨੂੰ ਸ਼ੰਭੂ ਬਾਰਡਰ ਆ, ਉਹ ਤੋੜਨ ਦੀ ਸਲਾਹ 'ਚ ਆ ਆਪਾਂ, ਤੇ ਬਾਈ ਦੱਸਿਓ ਕੀ ਚੀਜ਼ ਆ ਉਹਨਾਂ ਨੇ ਜਿਹੜਾ ਲਾਇਆ ਹੋਇਆ।
ਉਹ ਜੋ L A R D ਹੈ ਨਾ, ਉਹ ਇੱਕ ਆਰਮੀ, ਇੰਡੀਅਨ ਨੇਵੀ ਯੂਜ਼ ਕਰ ਸਕਦੀ ਹੈ। ਉਹ ਸਮੁੰਦਰੀ ਲੁਟੇਰਿਆਂ ਵਾਸਤੇ ਹੁੰਦੀ ਆ। ਉਹ ਰੈਡੀ ਕਿੰਨਾ ਹੁੰਦੀਆਂ ਉਹਦੀਆਂ, ਔਰ ਉਹਦੀ ਵਾਲੀਅਮ ਐਸੀ ਹੋਣੀ ਆ ਕਿ ਕੰਨਾਂ ਦੇ ਪਰਦੇ ਫਟ ਜਾਣੇ ਆਪਣੇ, ਔਰ ਆਪਾਂ ਆਪਾਂ ਨੂੰ ਬ੍ਰੇਨ ਹੈਮਰੇਜ, ਸਾਰਾ ਕੁਝ ਭੁੱਲ ਜਾਵਾਂਗੇ ਅਸੀਂ, ਕਿੱਥੇ ਆਏ ਆ, ਕਿਉਂ ਆਏ ਆ, ਕੀ ਕਰਨ ਆਏ ਆ, ਸਾਰਾ ਕੁਝ ਭੁੱਲ ਜਾਣਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕੁਝ ਵੀ। ਠੀਕ ਆ? ਉਹ ਇਹ ਆਪਣੇ ਕੋਲ ਰੂੰ ਜ਼ਰੂਰ ਲੈ ਕੇ ਆਣਾ ਆ ਔਰ ਥੋੜਾ ਬਚ ਕੇ ਆਪਣੇ ਧਿਆਨ ਦੇ ਨਾਲ। ਤੇ ਉਹ ਤੋਂ ਬਾਅਦ ਫਿਰ ਜਿਹੜੀ ਲੱਗੇ ਆ ਇਹ ਜੋ ਇਹ ਜੇ ਤੋੜ ਨਹੀਂ ਹੋਣੇ ਆਪਣੇ ਤੋਂ, ਬਹੁਤ ਖਤਰਨਾਕ ਤਰੀਕੇ ਨਾਲ ਲਾ ਰੱਖੇ ਆ ਇਹ ਰੈਂਪ।
ਚਲੋ ਉਹ ਬਾਈ ਅੱਗੇ ਦੀਆਂ ਗੱਲਾਂ ਨੇ, ਤੋੜਨਾ ਨਾ ਤੋੜਨਾ ਉਹ ਅੱਗੇ ਦੀ ਗੱਲ ਆ।
ਹਾਂ।
ਤੇ ਕੱਲ ਨੂੰ ਸਾਰੇ ਵੀਰਾਂ ਨੂੰ ਸੁਚੇਤ ਕਰਦਾ, ਸਟੋਰੀ ਮਾੜੀ ਜੀ ਸ਼ੇਅਰ ਕਰ ਦਿਓ। ਸਾਰੇ ਹੀ ਵੀਰ ਕੰਨਾਂ 'ਚ ਰੂੰ ਪਾ ਕੇ ਆਣ, ਜਿਨ੍ਹਾਂ ਲਵੇ ਹੈੱਡਫੋਨ ਨੇ ਆਪਣੇ ਕੰਨਾਂ 'ਚ ਹੈੱਡਫੋਨ ਲਾ ਕੇ ਆਣ। ਉਹ ਜਿਹੜੀਆਂ ਉਹਨਾਂ ਨੇ ਕਿਰਨਾਂ ਛੱਡਣੀਆਂ ਨੇ, ਸਾਊਂਡ ਵੇਵਸ ਛੱਡਣੀਆਂ ਨੇ, ਉਹਦੇ ਨਾਲ ਆਪਣੇ ਕੰਨਾਂ ਨੂੰ ਨੁਕਸਾਨ ਹੋਣਾ, ਆਪਣੇ ਦਿਮਾਗ ਤੱਕ ਨੁਕਸਾਨ ਹੋਣਾ ਉਹਨਾਂ ਦਾ। ਤਾਂ ਸਾਰੇ ਵੀਰਾਂ ਨੂੰ ਅਪੀਲ ਆ, ਸਟੋਰੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸ਼ੰਭੂ ਬੈਠੇ ਸਾਰੇ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਕੰਨਾਂ 'ਚ ਰੂੰ ਵੱਧ ਤੋਂ ਵੱਧ ਤੇ ਹੈੱਡਫੋਨਸ ਲਾ ਕੇ ਆਪਣਾ ਬਚਾਓ ਕਰਕੇ ਚੱਲਿਓ। ਧੰਨਵਾਦ ਸਾਰੇ ਵੀਰਾਂ ਦਾ।